ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ।
ਬਾਰਾਂ ਵੀਹ ਹੋ ਗਏ ਨਾ। ਮਰ ਗਈ।
ਮਰ ਗਈ ਓਏ।
ਆ ਦੇਖੋ ਜੀ, ਰਾਤ ਦੇ ਬਾਰਾਂ ਵਜੇ ਐ, ਕੁਕੜੀ ਨੂੰ ਅਟੈਕ ਹੋਇਆ। ਬਸ ਗਈ ਆਈ ਹੈ ਨਾ ਵਿਚਾਰੀ। ਆ ਦੇਖੋ, ਆ ਸਰਿੰਜਾਂ ਨਾਲ ਪਾਣੀ ਵੀ ਅਸੀਂ ਪਾਇਆ ਹੈ। ਕੁਕੜੀ ਬੜੀ ਜ਼ਬਰਦਸਤ ਬਣੀ ਸੀਗੀ। ਬਹੁਤ ਜਾਨਵਰ ਔਖੇ ਪਲਦੇ ਆ।
ਦੌਰਾ ਪਿਆ।
ਦੌਰਾ ਪੈ ਗਿਆ ਸੀ,
ਅੱਖਾਂ 'ਚ ਹੀ ਰਹਿ ਗਈ।
ਕਿਉਂਕਿ ਆਪਣੇ ਜਿਹੜਾ ਵੱਡਾ ਕੁੱਕੜ ਸੀ ਨਾ ਉਹਦੇ।
ਬਾਰਾਂ ਵੱਜ ਕੇ ਇੱਕੀ ਮਿੰਟ ਹੋ ਗਏ।
ਇਹ ਆਹ ਦੇਖੋ ਜੀ, ਬਾਰਾਂ ਇੱਕੀ ਦਾ ਟਾਈਮ ਹੈਗਾ। ਦੇਖੋ, ਆਪਣੀ ਜਿਹੜੀ ਵੱਡੇ ਕੁੱਕੜ ਨਾਲ ਕੁਕੜੀ ਸੀਗੀ। ਆਹ ਦੇਖੋ ਜੀ, ਚੰਗੀ ਭਲੀ ਖਾ ਪੀ ਕੇ ਪਈ ਆ ਤੇ ਫੜ ਫੜਾਈ ਹੈ ਬਸ। ਕੁਛ ਵੀ ਸੀ ਨਹੀਂ ਸੀਗਾ ਕੋਲੇ, ਅਸੀਂ ਦੇਖਿਆ ਹੈਗਾ ਤੇ।
ਇੱਥੇ ਨਾ ਬਿੱਛੂ ਪਏ ਸੀ ਬਿੱਛੂ।
ਹਾਂ। ਹੈਂ, ਬਿੱਛੂ ਸੀਗਾ ਫਿਰ।
ਬਿੱਛੂ ਪਰ ਇਹਨੂੰ ਤਾਂ ਕੀ ਹੁੰਦਾ, ਸੱਪ ਸੁੱਪ ਬਿੱਛੂ ਬਾਛੂ ਸਭ ਕੁਛ ਖਾ ਜਾਂਦੇ ਆ। ਇਹ ਬਿੱਛੂ ਬਾਛੂ ਸੱਪ ਸੁੱਪ ਸਾਰਾ ਖਾ, ਸੱਪ ਤਾਂ ਪਾ ਗਏ ਸੀ ਕਈ ਦਿਨ ਪਹਿਲਾਂ ਸਾਰਾ।
ਹਾਂ, ਤੇ ਫੰਗ ਦੇਖੋ ਕਿੰਨੇ ਵਧੀਆ ਬਣਾ ਗਈ ਸੀ, ਬਹੁਤ ਯਾਨੀ ਕਿ ਵਧੀਆ ਇਹਦੀ ਲੁੱਕ ਕਹਿ ਦਈਏ ਇਹਨੂੰ।
ਲੁੱਕ ਵੇ ਹੱਟੀ ਸੀ।
ਦੇਖੋ ਜੀ, ਕੱਦ ਹੀ ਬਹੁਤ ਸੀਗਾ ਕੁਕੜੀ ਦਾ, ਕਿਉਂਕਿ ਤੁਹਾਨੂੰ ਮੈਂ ਵੀਡੀਓ ਰਾਹੀਂ ਵੀ ਦਿਖਾਏ ਆਪਣੇ ਕੁੱਕੜ ਹੈ ਜਿਹੜੇ, ਤੇ ਕੁੱਕੜ ਜਿੱਡੀ ਲੱਗਦੀ ਸੀਗੀ। ਤੇ ਬਹੁਤ ਮੁਸ਼ਕਲਾਂ ਨਾਲ ਜਿਹੜੇ ਜਾਨਵਰ ਪਲਦੇ ਆ ਜੀ। ਜਮਾਂ ਨਿੱਕੇ ਨਿੱਕੇ ਲਿਆਂਦੇ ਸੀ, ਜਮਾਂ ਬਿਲਕੁਲ ਛੋਟੇ ਛੋਟੇ ਸੀਗੇ ਹੋਣੇ।
ਕੱਲ ਮੇਰੇ ਠੁੰਗਾ ਮਾਰਦੀ ਸੀ, ਕਹਿੰਦੀ ਖੋਲ ਦੇ ਪਿੰਜਰਾ।
ਅੱਛਾ।
ਮੈਂ ਪਿੰਜਰਾ ਖੋਲਤਾ
ਨਹੀਂ, ਚੰਗੇ ਭਲੇ ਸੀਗੇ ਰਾਤ ਕੱਲ, ਅੱਜ ਮੈਂ ਜੜੇ ਨਾ ਸ਼ਾਮੀ ਵੇਲੇ।
ਤੇ ਵਿੱਚ ਵੜ ਕੇ ਆਪੇ ਬਹਿ ਗਈ ਤੇ ਮੈਂ ਜੱਗੇ ਨੂੰ ਕਿਹਾ, ਜੱਗਿਆ ਵਿੱਚ ਵੜ ਗਈ।
ਆਪੇ ਵੜ ਜਾਂਦੇ ਸੀਗੇ ਉਹਦੇ 'ਚ ਤਾਂ, ਪਿੰਜਰੇ 'ਚ ਤਾਂ, ਕਿਉਂਕਿ ਕਿਸੇ ਨੇ ਰੱਦੀ ਜੇ ਕਰਕੇ ਫੜਾਏ ਸੀ ਤੇ ਅਸੀਂ ਇਹਨਾਂ ਦੀ ਚੰਗੀ ਸੇਵਾ ਕਰ ਲਈ ਆ। ਤੇ ਉੱਧਰ ਵੀ ਉਹ ਬੱਚੇ ਪੜਤਾਲਦੇ ਫਿਰਦੇ ਆ, ਕੋਈ ਸੱਪ ਸਪੂਲਾ ਨਾ ਵੜ ਗਿਆ ਹੋਵੇ, ਕਿਉਂਕਿ ਖੇਤਾਂ ਦਾ ਕੰਮ ਹੈ ਜੀ, ਜਾਨਵਰ ਵੀ ਆ ਹੀ ਤਾਂ ਜਾਂਦਾ ਹੈਗਾ। ਉੱਚੀ ਰੱਖ ਦਿਓ ਫਿਰ। ਹਾਂ, ਇੱਕ ਵਾਰੀ ਇਹਨੂੰ ਤਾਂ ਰੱਖ ਦਿਓ, ਫਿਰ ਸੁਬਾਹ ਇਹਨੂੰ ਮਿੱਟੀ ਦੇ ਦਿਆਂਗੇ। ਇੱਥੋਂ ਲਾਹ ਹੀ ਨਾ ਲਵੇ। ਐਂ ਕਰੋ ਨਾ, ਆਹ ਚੀਜ਼ ਉੱਚੀ ਰੱਖ ਕੇ ਤੇ ਫਿਰ ਉੱਥੇ ਰੱਖ ਦਿਓ ਐਵੇਂ ਜਿਵੇਂ ਕੁੱਤੀ ਲਾਹ ਨਾ ਲਵੇ ਇੱਥੋਂ।
ਹੂੰ।
ਆਹ ਦੇਖੋ ਜੀ, ਆਪਾਂ ਇੱਥੇ ਰੱਖਤੀ ਹੈ ਇਸ ਨੂੰ। ਇਹਨੂੰ ਸੁਬਾਹ ਵਿਚਾਰੀ ਨੂੰ ਆਪਾਂ ਮਿੱਟੀ ਦੇ ਦਿਆਂਗੇ ਜੀ, ਕਿਉਂਕਿ ਸਾਡੇ ਘਰ ਦਾ ਜੀ ਸੀਗਾ ਇਹ ਬਹੁਤ, ਜਿਹੜੇ ਮੁਸ਼ਕਲ ਨਾਲ ਪਾਲੀ ਸੀਗੀ ਅਸੀਂ। ਚੋਗਾ ਵੀ ਨਹੀਂ ਖਾਂਦੇ ਹੁੰਦੇ ਸੀ ਜਦੋਂ ਆਏ ਸੀ, ਤੇ ਹੁਣ ਤਾਂ ਬਹੁਤ ਜ਼ਿਆਦੇ। ਆਹ ਦੇਖੋ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਣਾ ਜਿਹੜਾ ਮੁਰਗਾ ਤੁਸੀਂ ਦੇਖਿਆ, ਇੱਕ ਵਾਰੀ ਕੱਦ ਦੇਖ ਲਓ ਮੁਰਗੇ ਦਾ ਜੀ। ਇਹਦੇ ਨਾਲ ਦੀ ਸੀ ਜਿਹੜੀ ਮੁਰਗੀ ਆਪਣੀ, ਇੱਕ ਜਿਹੜੀ ਕਾਲੀ ਸੀ ਉਹ ਤਾਂ ਆ ਬੈਠੀ ਆ, ਉਹਨੂੰ ਦੌਰਾ ਪੈ ਗਿਆ ਵਿਚਾਰੀ ਨੂੰ, ਪਤਾ ਨਹੀਂ ਵੀ ਜਦੋਂ ਆ ਲੱਗੇ ਮਾਲਕ ਦੇ ਘਰੋਂ। ਨਹੀਂ ਜੇ ਵੀ ਤੁਰਤ ਬਲੇਟ ਬਲੂਟ ਹੋਵੇ, ਜੇ ਆਪਾਂ ਮਾਰ ਦਈਏ ਤਾਂ ਫਿਰ।
ਹੂੰ, ਕੰਨਾਂ ਥੱਲੇ ਚੀਰਾ ਲਾ ਦੇ ਨਾ,
ਅੱਛਾ, ਟੈਕ ਪਏ ਜਾਨਵਰ ਨੂੰ ਕੰਨਾਂ ਥੱਲੇ ਚੀਰਾ ਲਾ ਦੇ ਤਾਂ ਬਚ ਜਾਂਦਾ।
ਕੰਨਾਂ ਥੱਲੇ ਚੀਰਾ ਲਾ ਦੇ ਜਾਂ ਵੈਸੇ ਹੀ ਕੋਈ ਵੱਢ ਦੇ ਮਾੜਾ ਮੋਟਾ, ਜਿਵੇਂ ਜਿਵੇਂ ਇੱਕ ਪ੍ਰਕਾਰ ਦਾ ਝਟਕਾ ਲੱਗ ਜਾਂਦਾ ਜਾਨਵਰ ਨੂੰ, ਜਾਨਵਰ ਸੈੱਟ ਹੋ ਜਾਂਦਾ।
ਹਾਂ। ਅੱਛਾ, ਵੀ ਚਮੜੀ 'ਚ ਸੁਰਾਖ ਹੋਣ। ਅੱਛਾ।
ਬੱਕਰੀ ਨੂੰ ਐਂ ਦੌਰਾ ਆਇਆ ਹੋਵੇ ਨਾ, ਬੱਕਰੀ ਦੇ ਕੰਨ ਵੱਢ ਦੋ ਥੋੜ੍ਹੇ ਥੋੜ੍ਹੇ, ਐਂ ਟੱਕ ਲਾ ਇੰਨੇ ਇੰਨੇ ਕੁ ਚਾਰ ਕੰਨ ਚੀਰ ਦੋ, ਇੰਨੇ ਇੰਨੇ ਐਂ ਵੱਢ ਦੋ ਸੱਟ।
ਹਾਂ। ਅੱਛਾ, ਜਮਾਂ ਸੈੱਟ ਹੈ।
ਹਾਂ,
ਕਿੱਡਾ ਘਾਟਾ ਪਿਆ ਹੈ ਨਾ ਅੱਜ।
ਘਾਟੇ ਦੀ ਕੋਈ ਗੱਲ ਨਹੀਂ ਜੀ, ਸਭ ਦਿਲ ਨੂੰ
ਘਾਟਾ ਵੀ ਹੈ, ਘਾਟਾ ਹੀ ਹੈ, ਹੋਰ ਕੀ। ਜਦੋਂ ਘਰ ਚੋਂ ਜੀ ਚਲਿਆ ਗਿਆ, ਨਿੱਕੇ ਨਿੱਕੇ ਲਿਆਂਦੇ ਆ, ਔਖੇ ਵੀ ਸਾਨੂੰ ਕਰਦੇ।
ਐਡੀ ਕੁ ਲਿਆਂਦੀ ਸੀ ਉੱਥੇ।
ਬਸ ਛੋਟੀਆਂ ਛੋਟੀਆਂ ਸੀਗੇ ਜਦੋਂ ਇਹ ਲੈ ਕੇ ਆਂਦੇ ਸੀਗੇ, ਬੱਚੇ ਹੀ ਸੀਗੇ, ਮਹੀਨੇ ਮਹੀਨੇ ਡੂਢ ਡੂਢ ਮਹੀਨੇ ਦੇ ਬੱਚੇ ਹੋਣੇ ਜਦੋਂ ਲੈ ਕੇ ਆਂਦੇ ਸੀ।
ਮੁਰਗਾ ਵੇਖ, ਮੁਰਗਾ ਤਾਂ ਸਹੀ ਖੜਾ।
ਤੇ
ਮੈਂ ਦਾਣੇ ਲਿਆਵਾਂ ਥੋੜ੍ਹੇ ਜਿਹੇ, ਉਹਨੂੰ ਪਾ ਕੇ।
ਜਾਨਵਰ ਨਾ ਜਿਹੜੇ ਔਖੇ ਬਹੁਤ ਪਲਦੇ ਆ ਜੀ। ਤੇ ਆਪਣੇ ਬਿੱਟੂ ਹੋਰੀ ਤਾਂ ਅਸੀਂ ਉੱਚੇ ਟੰਗ ਕੇ ਰੱਖਦੇ ਆਂਗੇ, ਕਿਉਂਕਿ ਬਹੁਤ ਜ਼ਿਆਦਾ ਇੱਥੇ ਜਾਨਵਰ ਹੈ ਜਿਹੜੇ ਸੱਪ ਸੱਪ ਬਹੁਤ ਆਉਂਦੇ ਆ ਘਰ ਦੇ ਵਿੱਚ। ਅਸੀਂ ਇੱਕਦਮ ਉੱਠੇ, ਮੈਨੂੰ ਕਹਿੰਦੇ ਫਟਾਫਟ ਖੜੇ ਹੋ ਕੇ ਆ ਜਾਓ ਵੀ ਮੁਰਗੀ ਨੂੰ ਪਤਾ ਨਹੀਂ ਕੀ ਹੋ ਗਿਆ। ਹੁਣ ਦਾਣੇ ਪਾ ਰਹੇ ਹੋ। ਵਿਚਾਰੀ ਦੀ ਕਿੰਨੀ ਜਾਨ ਔਖੀ ਹੋਈ ਹੋਣੀ ਹੈ ਨਾ। ਇਹਦੇ ਨਾਲ ਦੀ ਮੁਰਗੀ ਤਾਂ ਨਹੀਂ ਮਿਲਣੀ ਕਿ ਮਿਲ ਜੂਗੀ,
ਮੁਰਗੀ ਸਵੇਰੇ ਲਿਆਵਾਂਗੇ ਤੇ ਨਾਲ ਦੀ ਲਿਆਵਾਂਗੇ, ਸੀਲ ਹੀ ਲਿਆਵਾਂਗੇ।
ਪਰ ਇਹਦੀ ਘਾਟ ਤਾਂ ਇਹਦੀ ਘਾਟ ਹੀ ਰਹੂਗੀ ਯਾਰ।
ਇਹਦੀ ਗਾੜ ਤਾਂ ਇਹਦੀ ਰਹੇਗੀ।
ਹਾਂ,
ਇਹ ਜੀ ਮੁਰਗੀ ਤਿੰਨ ਚਾਰ ਹਜ਼ਾਰ ਚ ਮਿਲਦੀ ਚੰਗੀ ਮੁਰਗੀ।
ਕਿਉਂਕਿ ਚੰਗਾ ਕੱਦ ਕਾਠ ਕਰ ਗਈ ਸੀ, ਚੰਗਾ ਇਹਨੇ।
ਦਿਮਾਗ ਖਰਾਬ ਕਰਤਾ ਮੁਰਗੀ ਨੇ।
ਹਾਂ, ਸਾਨੂੰ ਮਜਬੂਰੀ 'ਚ ਬਣਾਉਣਾ ਪੈ ਗਿਆ ਬਲੌਗ ਇਸ ਲਈ, ਕਿਉਂਕਿ ਪਹਿਲਾਂ ਅਸੀਂ ਵੀਡੀਓ ਸਟਾਰਟ ਨਹੀਂ ਕੀਤੀ, ਅਸੀਂ ਇਸ ਨੂੰ ਬਚਾਵਾ ਬਚਾਵੀ ਦੇ ਚੱਕਰਾਂ 'ਚ ਪਏ ਰਹੇ। ਅਤੇ ਹੁਣ ਆਪਾਂ ਵੀਡੀਓ ਇੱਥੇ ਕਰਾਂਗੇ ਜੀ ਸਮਾਪਤ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ। ਹੈਲੋ ਦਰਸ਼ਕੋ, ਕਿਵੇਂ ਹੋ ਤੁਸੀਂ? ਆਪਾਂ ਰਾਤ ਕਾਫੀ ਜ਼ਿਆਦਾ ਹਨੇਰਾ ਸੀਗਾ ਤਾਂ ਵੀਡੀਓ ਪ੍ਰੋਪਰ ਤਰੀਕੇ ਨਾਲ ਆਈ ਨੀ ਗੀ। ਤੇ ਜਿਹੜੀ ਰਾਤ ਸਾਡੀ ਮੁਰਗੀ ਮਰੀ ਹੋਈ ਹੈ, ਉਹ ਕਿਸ ਵਜ੍ਹਾ ਨਾਲ ਮਰੀ ਹੈ, ਉਹ ਆਪਾਂ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਮੈਂ ਤੁਹਾਨੂੰ ਮੁਰਗੀ ਦਿਖਾ ਦਿੰਨੀ ਆ। ਤੇ ਆਹ ਦੇਖੋ ਜੀ, ਆਪਣੀ ਜਿਹੜੀ ਵੱਡੀ ਮੁਰਗੀ ਸੀਗੀ, ਛੋਟੇ ਆਪਾਂ ਬੱਚੇ ਲੈ ਕੇ ਆਏ ਸੀਗੇ, ਤੇ ਤੁਸੀਂ ਦੇਖ ਸਕਦੇ ਹੋ ਇਹਦੇ ਮਰਨ ਦੀ ਵਜ੍ਹਾ ਸੀਗੀ ਕਿ ਇਹਨੇ ਸੱਪ ਖਾ ਲਿਆ ਸੀਗਾ। ਤੇ ਤੁਹਾਨੂੰ ਆਪਾਂ ਸੱਪ ਵੀ ਵਿਖਾਵਾਂਗੇ, ਕਿਉਂਕਿ ਸਾਨੂੰ ਪਤਾ ਨਹੀਂ ਲੱਗਿਆ ਵੀ ਇਹ ਤੁਰਦੇ ਫਿਰਦੇ ਰਹਿੰਦੇ ਨਾ ਬਾਹਰ, ਤੇ ਸਾਡੇ ਇੱਥੇ ਸੱਪ ਬਹੁਤ ਜ਼ਿਆਦੇ ਹੁੰਦੇ ਆ।
ਥੱਪੜ ਕੀ ਵਿਖਾਣਾ, ਨਾਗਣ ਫਿਰਦੀ ਸੀ।
ਤੇ ਤੈਨੂੰ ਦੁੱਖ ਨਹੀਂ ਆਇਆ ਐਡੀ ਸਾਰੀ ਮਰ ਗਈ ਮੁਰਗੀ? ਰਾਤ ਚਿੰਤਾ ਰਹੀ? ਇਹਨਾਂ ਨੇ ਵੀ ਨਹੀਂ ਰਾਤ ਦੇਖੀ ਨਾ ਨੀਂਦ ਲਈ, ਆਂਹਦੇ ਨੀਂਦ ਨਹੀਂ ਆਈ ਮੈਨੂੰ, ਕਿਉਂਕਿ ਪਲ ਗਈ ਸੀਗੀ ਬਹੁਤ, ਜਿਹੜਾ ਵਧੀਆ ਸਰੀਰ ਪਾ ਗਈ ਸੀ ਇਹ। ਤੇ ਲਿਆਓ ਜੀ ਆਪਾਂ ਤੁਹਾਨੂੰ ਦਿਖਾ ਦਈਏ, ਨਾਲ ਤਾਂ ਛੋਟੇ ਆਪਾਂ ਬੱਚੇ ਜਿਹੜੇ ਲੈ ਕੇ ਆਏ ਆ ਟਰਕੀਆਂ ਦੇ ਉਹ ਵਿਖਾਵਾਂਗੇ, ਤੇ ਨਾਲੇ ਤੁਹਾਨੂੰ ਚਕੋਰਾਂ ਦਿਖਾਵਾਂਗੇ, ਨਾਲੇ ਆਪਾਂ ਸੱਪ ਦਿਖਾਵਾਂਗੇ ਜਿਹੜੇ ਨਾਲ ਇਹ ਮਰੀ ਆ। ਦਿਖਾਇਓ ਟਰਕੀ ਛੱਡ ਤੇ ਵਿੱਚ। ਆਹ ਦੇਖੋ ਜੀ, ਸਾਡੇ ਨਿੱਕੇ ਨਿੱਕੇ ਚਕੋਰਾਂ ਦੇ ਬੱਚੇ ਤੇ ਟਰਕੀ ਬਹੁਤ ਕਿਊਟ ਲੱਗਦੇ। ਸਾਡੇ ਤਾਂ ਇੱਕ ਚੀਜ਼ ਅਸੀਂ ਲਿਆਉਨੇ ਆ, ਦੂਜੀ ਸਾਡੇ ਵਿਦਾ ਹੋ ਜਾਂਦੀ ਹੈ ਘਰੋਂ। ਆਹ ਦੇਖੋ ਜੀ, ਬੜੇ ਪਿਆਰੇ ਪਿਆਰੇ ਆ, ਕਿਉਂਕਿ ਇਹਨਾਂ ਦਾ ਜਿਹੜਾ ਕੱਦ ਕਾਠ ਹੈ ਨਾ ਕਾਫੀ ਜ਼ਿਆਦਾ ਕਰ ਜਾਂਦੇ ਆ। ਤੇ ਉਹ ਦੇਖੋ ਥੱਲੇ ਵੀ ਫਿਰਦੇ ਆ, ਭੱਜਦੇ ਆ ਡਰਦੇ ਮਾਰੇ। ਉਹ ਦੇਖੋ, ਆਪਣੇ ਪਹਿਲਾਂ ਵੱਡੇ ਚਕੋਰ ਸੀਗੇ ਤੇ ਹੁਣ ਛੋਟੇ ਬੱਚੇ ਲਿਆਂਦੇ, ਕਿਉਂਕਿ ਸੋਹਣੇ ਬਹੁਤ ਲੱਗਦੇ ਆ। ਤੇ ਆਹ ਪਿਆ ਦਰਸ਼ਕੋ ਸੱਪ, ਸੱਪ ਖਾ ਗਈ ਆਪਣੀ ਮੁਰਗੀ, ਤੇ ਇਸ ਲਈ ਇੰਨਾ ਜ਼ਿਆਦਾ ਖਾ ਗਈ ਸੀ, ਇੱਥੋਂ ਲੈ ਕੇ ਤੇ ਇੰਨਾ ਸੱਪ ਖਾ ਗਈ। ਇਹਦੇ ਸਿਰ 'ਚ ਵੀ ਠੁੰਗਾ ਠੰਗਾ ਉਸਨੇ ਮਾਰੀਆਂ, ਕਿਉਂਕਿ ਇਹ ਖੇਤ ਹੈ ਨਾ ਤੇ ਇੱਥੇ ਬਹੁਤ ਜ਼ਿਆਦਾ ਜਿਹੜੀ ਉਹ ਹੈਗੀ ਆ, ਇਸ ਕਰਕੇ। ਆਹ ਦੇਖ ਇੰਨਾ ਖਾਧਾ ਪਿਆ, ਆਹ ਖਾ ਗਈ ਇੰਨਾ, ਆਹ ਦੇਖ ਖਾ ਗਈ ਨਾ, ਇੰਨਾ ਜ਼ਿਆਦਾ ਖਾ ਗਈ।
ਆ ਛੇਲੀ ਨਾ ਵੀ।
ਹਾਂ, ਤੇ ਤੇ ਹੋਰ ਤੇ ਦਰਸ਼ਕੋ, ਇਹਨੂੰ ਰਾਤ ਦੇ ਬਾਰਾਂ ਵਜੇ ਜ਼ਹਿਰ ਚੜਿਆ ਕੁਕੜੀ ਨੂੰ।
ਉਹ ਖਾ ਗਈ ਇੰਨਾ।
ਤੇ ਹੈ ਕੋਬਰਾ।
ਕੋਬਰਾ ਖਾ ਗਈ। ਕੋਬਰਾ। ਹੂੰ, ਆ ਦੇਖੋ।
ਹਾਂ ਦਰਸ਼ਕੋ, ਸੱਪ ਜ਼ਹਿਰੀਲਾ ਸੀਗਾ, ਖਾ ਗਈ ਹੈ। ਰਾਤ ਦੇ ਬਾਰਾਂ ਵਜੇ ਜ਼ਹਿਰ ਚੜਿਆ। ਉਸ ਤੋਂ ਬਾਅਦ ਅਸੀਂ ਆਖਿਆ ਕਿਧਰੇ ਤੇ ਅੱਖਾਂ ਤਾਂ ਹੁੰਦੀਆਂ ਹੀ ਐ।
ਅੱਖਾਂ। ਇੱਥੇ ਇੱਥੇ ਫਣ ਤੇ।
ਨਹੀਂ, ਉਹ ਦੂਜਾ ਨਿਸ਼ਾਨ ਜਿਹਾ ਹੁੰਦਾ ਇੱਕ ਖੁਰ ਦਾ।
ਹਾਂ, ਤੇ ਕੋਬਰਾ ਹੀ ਆ ਫਿਰ।
ਹਾਂ, ਤੇ ਦਰਸ਼ਕੋ ਵਿਚਾਰੀ ਦੀ ਡੈਥ ਹੋ ਗਈ। ਸਾਨੂੰ ਤਾਂ ਐਵੇਂ ਸੀਗਾ ਕਿ ਦੌਰਾ ਦੂਰਾ ਪਿਆ, ਅਟੈਕ ਟੂਕ ਪਿਆ, ਲੇਕਿਨ ਅਟੈਕ ਨਹੀਂ ਸੀਗਾ। ਤੇ ਅੱਜ ਅਸੀਂ ਤੁਹਾਨੂੰ ਕਵਾਂਗੇ ਨਹੀਂ ਕਿ ਵੀ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਕਰੋ, ਤੇ ਅੱਜ ਅਸੀਂ ਕੁਛ ਨਹੀਂ ਕਹਿੰਦੇ ਜੀ ਤੁਹਾਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।